ਇੱਕ ਸਾਡੇ ਬੱਚੇ ਜਿਹੜੇ ਆ, ਬਿਮਾਰੀਆਂ ਫੈਲ ਰਹੀਆਂ, ਇਹ ਗੰਦ ਆ, ਇਹ ਪਾਣੀ ਦਾ ਗੰਦ ਹੈ, ਛੱਪੜ ਦਾ ਵੇਖੋ ਸਾਡਾ ਕੀ ਹਾਲ ਹੈ। ਔਰ ਗਰੀਬ ਜਨਤਾ ਇੱਥੇ, ਇਹ ਕੋਈ ਵੀ ਸਾਡੀ ਇੱਥੇ ਸੁਣਾਈ ਨਹੀਂ ਹੁੰਦੀ। ਜਿਹਨੂੰ ਕਹਿੰਦੇ ਆ ਅੱਜ ਕਰਨੇ ਆ, ਕੱਲ੍ਹ ਕਰਨੇ ਆ, ਕੋਈ ਸਾਡੀ ਇੱਥੇ ਕਰਨ ਦਾ ਸੁਣਦਾ ਹੀ ਕੋਈ ਨਹੀਂ ਗਾ ਜੀ।
ਇੱਕ ਸਾਨੂੰ ਡੇਅਰੀ ਦੀ ਸਮੱਸਿਆ ਹੈ, ਉਹਦੇ ਵਿੱਚ ਰੋੜ੍ਹ ਰੋੜ੍ਹ ਕੇ ਸਾਰਾ ਜਿਹੜਾ ਗੋਹਾ ਘੋਲ ਘੋਲ ਕੇ ਜਿਹੜਾ ਆ ਇਹਦੇ ਵਿੱਚ ਸੁੱਟਿਆ ਜਾਂਦਾ ਵਾ। ਤੇ ਸਾਡੇ ਜਿਹੜਾ ਪਰਿਵਾਰ ਆ, ਜਿੰਨਾ ਵੀ ਆ ਗਰੀਬ ਪਰਿਵਾਰ, ਜਿੰਨੇ ਵੀ ਆ ਬੱਚੇ ਆ, ਸਾਰਿਆਂ ਦੇ ਕਿਸੇ ਦੇ ਪੈਰ ਖਰਾਬ, ਕਿਸੇ ਦੇ ਹੱਥ ਖਰਾਬ ਆ, ਤੇ ਇਹਨਾਂ ਨੂੰ ਬੜੀਆਂ ਬੜੀਆਂ ਜਿਹੜੀਆਂ ਭਿਆਨਕ ਬਿਮਾਰੀਆਂ ਲੱਗਣ ਦਾ ਜਿਹੜਾ ਸਮਾਂ ਇੱਥੇ ਆ ਚੁੱਕਾ ਆ।
ਮੈਂ ਤੇ ਅੱਗੇ ਵੀ ਇਹਨਾਂ ਦਾ ਸਾਥ ਦਿੰਦੀ ਹਾਂ ਤੇ ਹੁਣ ਵੀ ਮੈਂ ਇਹਨਾਂ ਦੇ ਨਾਲ ਹਾਂ। ਜਿਸ ਤਰ੍ਹਾਂ ਇਹ ਚਾਹੁੰਦੇ, ਇਹਨਾਂ ਦੀ ਜ਼ਬਾਨ ਤੇ ਮੈਂ ਫੁੱਲ ਚੜਾਉਂਗੀ। ਜੋ ਕਹਿੰਦੇ ਉਸ ਤਰ੍ਹਾਂ ਹੀ ਹੋਊਗਾ। ਮੈਂ ਇਹਨਾਂ ਦੇ ਨਾਲ ਆ, ਮੈਨੂੰ ਇਹਨਾਂ ਦੀ ਸਪੋਰਟ ਦੀ ਜ਼ਰੂਰਤ ਹੈ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਇਹਨਾਂ ਦਾ ਇਕੱਠ ਵੇਖ ਕੇ ਔਰ ਇਹਨਾਂ ਦੀ ਸਪੋਰਟ ਵੇਖ ਕੇ ਕਿ ਮੇਰੇ ਨਾਲ ਨੇ। ਬਾਕੀ ਜਿਸ ਤਰ੍ਹਾਂ ਵੀ ਇਹ ਕਹਿੰਦੇ ਆ, ਉਸ ਤਰ੍ਹਾਂ ਹੀ ਹੋਊਗਾ, ਕੋਈ ਗੱਲ ਨਹੀਂ। ਮੈਂ ਲਾਏ ਹੋਏ ਬੰਦੇ ਹੁਣ ਵੀ ਲਾਏ ਆ ਤੇ ਮੁਸ਼ਕਲ ਜਿਹੜੀ ਹੱਲ ਕੀਤੀ ਜਾਊਗੀ। ਸਭ ਤੋਂ ਪਹਿਲਾਂ ਗਲੀਆਂ ਜਿਹੜੀਆਂ ਵਾ ਉਹ ਸਾਫ਼ ਕੀਤੀਆਂ ਜਾਣਗੀਆਂ, ਜਿਹੜੇ ਪਾਣੀ ਦੀ ਸਮੱਸਿਆ ਉਹਨੂੰ ਆਪਾਂ ਖਤਮ ਕਰਾਂਗੇ, ਸੀਵਰੇਜ ਸਾਫ਼ ਕਰਵਾਵਾਂਗੇ ਔਰ ਜਿਹੜੀਆਂ ਬਾਕੀ ਦੀਆਂ ਸਮੱਸਿਆਵਾਂ ਲੋਕਾਂ ਨੂੰ ਆਉਂਦੀਆਂ ਪਈਆਂ ਵਾ, ਉਹ ਵੀ ਆਪਾਂ ਉਹਨਾਂ ਵੱਲ ਵੀ ਧਿਆਨ ਬਾਅਦ ਵਿੱਚ ਦੇਵਾਂਗੇ। ਸਭ ਤੋਂ ਪਹਿਲਾਂ ਜਿਹੜੀਆਂ ਗਲੀਆਂ ਦਾ ਇਹ ਸਮੱਸਿਆ ਵਾ, ਇਹਨਾਂ ਨੂੰ ਆਪਾਂ ਖਤਮ ਕਰਦੇ ਹਾਂ।
ਸਭ ਤੋਂ ਪਹਿਲਾਂ ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ, ਸਾਡਾ ਕਨੈਕਸ਼ਨ ਹੀ ਨਹੀਂ ਸੀਵਰੇਜ 'ਚ ਹੈਗਾ ਕੋਈ। ਸਾਡਾ ਗੋਹੇ ਦਾ ਸਿਸਟਮ ਸਾਰਾ ਆਹ ਵੇਖੋ, ਆਹ ਜੇ ਸਾਰਾ ਢੇਰ ਸਾਡਾ ਗੋਹਾ ਦੋਵੇਂ ਟਾਈਮ ਤਿੰਨੇ ਟਾਈਮ ਇੱਧਰ ਸੁੱਟੀਦਾ ਵਾ। ਆਹ ਹੁਣ ਹੀ ਸੀਵਰੇਜ ਢੱਕਣ ਖੁਲਾਇਆ, ਸਰਪੰਚ ਆਇਆ ਸੀਗਾ, ਸਰਪੰਚ ਨੇ ਦੇ ਸਾਹਮਣੇ ਖੋਲ੍ਹਿਆ ਢੱਕਣ, ਉਹਦੇ ਵਿੱਚੋਂ ਬੋਤਲਾਂ, ਪਜਾਮੇ ਪਜੂਮੇ, ਕੱਪੜੇ, ਕੂੜਾ ਵਗੈਰਾ, ਕਾਗਜ਼ ਕੂਗਜ਼, ਲਿਫਾਫੇ ਲਫੂਫੇ ਸਭ ਕੁਝ ਨਿਕਲਿਆ ਵਿੱਚੋਂ। ਦੋ ਟੱਬ ਕੱਢੇ ਤੇ ਪਾਣੀ ਚੱਲ ਪਿਆ ਬਸ।
ਧਰਨਾ ਸਮੱਸਿਆ ਦਾ ਹੱਲ ਨਹੀਂ। ਇਸ ਸੰਬੰਧੀ ਤੁਸੀਂ ਜੋ ਤੁਹਾਨੂੰ ਪਾਣੀ ਦੀ ਸਮੱਸਿਆ ਆ ਰਹੀ ਹੈ, ਸਿਵਲ ਪ੍ਰਸ਼ਾਸਨ ਨੂੰ ਆਪਣਾ ਉਸ ਸੰਬੰਧੀ ਮੰਗ ਪੱਤਰ ਦਿਓ, ਜਿਸ ਤੇ ਉਹ ਕਾਰਵਾਈ ਕਰਨਗੇ। ਜੇ ਤੁਸੀਂ ਆਪਣਾ ਮੰਗ ਪੱਤਰ ਦਿੰਦੇ, ਪ੍ਰਸ਼ਾਸਨ ਆਣ ਕੇ ਉਸ ਸੰਬੰਧੀ ਆਪਣੀ ਆਣ ਕੇ ਲਊਗਾ, ਉਹਦੀ ਬਾਈਟ ਲਊਗਾ।
ਅਧੀਨ ਆਉਂਦੀ ਗ੍ਰਾਮ ਪੰਚਾਇਤ ਨੌਸ਼ਹਿਰਾ ਕਲਾਂ ਦੇ ਵਿੱਚ ਜਿਹੜੇ ਲੋਕ ਨੇ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਪਿੰਡ ਦਾ ਜਿਹੜਾ ਇਕੱਠ ਹੋਇਆ ਉਹ ਵੀ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਲੋਕ ਜਿਹੜੇ ਆ ਇਕੱਠੇ ਹੋਏ ਨੇ। ਤਾਂ ਇੱਥੇ ਮੌਕੇ ਤੇ ਐਸਐਚਓ ਸਾਹਿਬ ਵੀ ਪਹੁੰਚੇ ਸੀ ਥਾਣਾ ਹੇਰ ਕੰਬੋਹ ਦੇ। ਉਹਨਾਂ ਵੱਲੋਂ ਜਿਹੜਾ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣੀਆਂ ਗਈਆਂ, ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਤੁਸੀਂ ਜਿਹੜਾ ਸਿਵਲ ਪ੍ਰਸ਼ਾਸਨ ਨੂੰ ਜਿਹੜਾ ਮੰਗ ਪੱਤਰ ਦਿਓ ਇਸ ਸੰਬੰਧੀ। ਇੱਥੇ ਇਹ ਵੀ ਦੱਸਿਆ ਜਾ ਰਿਹਾ ਕਿ ਇੱਥੇ ਇੱਕ ਡੇਅਰੀ ਹੈ, ਡੇਅਰੀ ਦਾ ਜਿਹੜਾ ਆ ਗੋਹਾ ਗੂਹਾ ਆ ਉਹ ਵੀ ਜਿਹੜਾ ਰੋੜ੍ਹ ਰੋੜ੍ਹ ਕੇ ਜਿਹੜਾ ਘਰਾਂ ਦੇ ਵਿੱਚ ਜਾਂਦਾ ਆ। ਗੱਲਬਾਤ ਵੀ ਕਰਾਂਗੇ ਲੋਕਾਂ ਨਾਲ। ਹਾਂਜੀ ਪਾਪਾ ਜੀ, ਕੀ ਨਾਂ ਜੀ?
ਸਾਧ ਸਿੰਘ ਜੀ।
ਤੇ ਕੀ ਮਸਲਾ, ਤੁਹਾਨੂੰ ਕੀ ਦਿੱਕਤ ਆ ਰਹੀਆਂ ਇਲਾਕੇ 'ਚ?
ਸਾਨੂੰ ਮਸਲਾ ਬਹੁਤ ਜ਼ਿਆਦਾ ਤਗੜਾ ਜੀ। ਇੱਕ ਸਾਡੇ ਬੱਚੇ ਜਿਹੜੇ ਆ, ਬਿਮਾਰੀਆਂ ਫੈਲ ਰਹੀਆਂ, ਇਹ ਗੰਦ ਆ, ਇਹ ਪਾਣੀ ਦਾ ਗੰਦ ਹੈ, ਛੱਪੜ ਦਾ ਵੇਖੋ ਸਾਡਾ ਕੀ ਹਾਲ ਹੈ। ਔਰ ਗਰੀਬ ਜਨਤਾ ਇੱਥੇ, ਇਹ ਕੋਈ ਵੀ ਸਾਡੀ ਇੱਥੇ ਸੁਣਾਈ ਨਹੀਂ ਹੁੰਦੀ। ਜਿਹਨੂੰ ਕਹਿੰਦੇ ਆ ਅੱਜ ਕਰਨੇ ਆ, ਕੱਲ੍ਹ ਕਰਨੇ ਆ, ਕੋਈ ਸਾਡੀ ਇੱਥੇ ਕਰਨ ਦਾ ਸੁਣਦਾ ਹੀ ਕੋਈ ਨਹੀਂ ਗਾ ਜੀ।
ਕਿੰਨੇ ਚਿਰ ਤੋਂ ਪਾਪਾ ਜੀ ਸਮੱਸਿਆ ਆ ਰਹੀ ਹੈ ਜੀ?
ਠੀਕ ਹੈ। ਬਹੁਤ ਚਿਰ ਦੀ ਇਹ ਸਮੱਸਿਆ ਆ ਰਹੀ ਹੈ ਜੀ, ਸਾਨੂੰ ਤੇ 10-15 ਸਾਲ ਹੀ ਹੋ ਗਿਆ ਸਾਡੀ ਸਮੱਸਿਆ ਦੇ ਵਿੱਚ। ਕੋਈ ਸੁਣਦਾ ਨਹੀਂ, ਕੋਈ ਜਿਹੜਾ ਸਰਪੰਚ ਮੰਨ ਜਾਂਦਾ, ਐਤਕਾ ਕਰ ਦਿੰਦੇ ਆ, ਕੱਲ ਕਰ ਦਿੰਦੇ ਆ, ਪਰਸੋਂ ਕਰ ਦਿੰਦੇ ਆ, ਕੋਈ ਇੱਥੇ ਸੁਣਾਈ ਨਹੀਂ ਹੁੰਦੀ।
ਇਸ ਸੰਬੰਧੀ ਤੁਸੀਂ ਪਿੰਡ ਦੇ ਸਰਪੰਚ ਨੂੰ, ਜਿਹੜੇ ਹੁਣ ਬਣੇ ਨੇ ਮੌਜੂਦਾ ਸਰਪੰਚ ਨੇ, ਉਹਨਾਂ ਨਾਲ ਰਾਬਤਾ ਨਹੀਂ ਕੀਤਾ ਕਿ ਇਸ ਦੇਖੋ ਆਣ ਕੇ ਕੀ ਹਾਲਾਤ ਨੇ ਇੱਥੇ?
ਹਾਂਜੀ, ਕੀਤਾ ਜੀ, ਆਖਿਆ ਜੀ ਉਹਨੂੰ, ਆਂਦੇ ਸੀ ਵੀ ਅਸੀਂ ਕਰਦੇ ਆ, ਪਰ ਇਹ ਜਿਹੜੇ ਆ ਦੋ ਮੈਂਬਰ ਉਹਦੇ ਜ਼ਿਆਦਾ ਆ, ਉਹਦੇ ਸਰਪੰਚ ਦੇ ਘੱਟ ਆ। ਇਸ ਕਰਕੇ ਜਦੋਂ ਜਦੀ ਇਹ ਕੰਮ ਨਹੀਂ ਸਾਡਾ ਹੋ ਰਿਹਾ। ਇਹ ਇੱਕ ਮੁੱਠ ਹੋ ਜਾਣਗੇ ਤੇ ਫੇਰ ਕੰਮ ਸ਼ੁਰੂ ਹੋਏਗਾ। ਉਹ ਤਰ੍ਹਾਂ ਇੱਕ ਮੁੱਠ ਇਹ ਹੁੰਦੇ ਨਹੀਂ ਤੇ ਸਾਡਾ ਕੰਮ ਸ਼ੁਰੂ ਹੁੰਦਾ ਨਹੀਂ। ਇੱਕ ਦੂਜੇ ਨੂੰ ਉਹ ਕਹੀ ਜਾਂਦੇ ਆ ਮੈਂ ਕਰਾ ਦੂੰ, ਮੈਂ ਕਰਾ ਦੂੰ, ਕੋਈ ਇੱਥੇ ਸਾਡਾ ਕਰਾਉਂਦਾ ਨਹੀਂ।
ਕੀ ਲੱਗਦਾ ਪਾਪਾ ਜੀ ਇੱਕ ਦੂਜੇ ਦੀ ਧੜੇਬਾਜ਼ੀ ਦੇ ਕਰਕੇ ਜਿਹੜੇ ਕੰਮ ਰੁਕੇ, ਲੋਕ ਪਰੇਸ਼ਾਨ ਨੇ?
ਹਾਂ ਬਾਜੀ, ਧੜੇਬਾਜ਼ੀ ਦਾ ਕਰਕੇ ਲੋਕ ਪਰੇਸ਼ਾਨ ਹੋਏ ਆ। ਕੁਛ ਅੱਧੇ ਕੁ ਉੱਧਰ ਲੱਗ ਜਾਂਦੇ ਆ, ਅੱਧੇ ਕੁ ਉੱਧਰ ਲੱਗ ਜਾਂਦੇ ਆ। ਪਰੇਸ਼ਾਨੀ ਸਾਡੇ ਲੋਕਾਂ ਨੂੰ ਬਹੁਤ ਜ਼ਿਆਦੀ ਹੈ। ਬੱਚੇ ਵੇਖੋ ਸਾਡੇ ਕੀ ਹਾਲ ਹੈ, ਛੱਪੜ ਦਾ ਸਾਡਾ ਵੇਖੋ ਕੀ ਹਾਲ ਹੈ। ਸਾਡੇ ਬਿਮਾਰੀਆਂ ਫੈਲ ਰਹੀਆਂ, ਬੱਚੇ ਬਿਮਾਰ ਹੋ ਰਹੇ ਨੇ, ਬੁੱਢੇ ਬਜ਼ੁਰਗ ਬਿਮਾਰ ਹੋ ਰਹੇ ਆ, ਕੋਈ ਇੱਥੇ ਸਾਡੀ ਸੁਣਾਈ ਨਹੀਂ ਕਰਦਾ।
ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਹੈ, ਭਗਵੰਤ ਮਾਨ ਜੀ ਕਹਿ ਰਹੇ ਨੇ ਕਿ ਅਸੀਂ ਕੋਈ ਪੱਖਪਾਤ ਤੋਂ ਬਿਨਾਂ ਜਿਹੜੇ ਆ ਇਲਾਕੇ ਦੇ ਵਿਕਾਸ ਕਰਾਵਾਂਗੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਵਿਕਾਸ ਉਹ ਤਦ ਹੀ ਉਹ ਕਰਾਉਂਦਾ ਜੇ ਇੱਥੋਂ ਦੀ ਉਹ ਪੰਚਾਇਤ ਹੁੰਦੀ। ਪੰਚਾਇਤ ਇੱਥੋਂ ਦੀ ਨਹੀਂ ਉਹਦੀ, ਪੰਚਾਇਤ ਹਲਕਾ ਉਹਦਾ ਨਹੀਂ ਇੱਥੇ। ਉਹ ਜਿਹੜਾ ਆਪ MLA ਆ ਵਿਜੇ ਪ੍ਰਤਾਪ ਜੀ, ਉਹਨੂੰ ਉੱਥੇ ਮੌਕਾ ਨਹੀਂ ਮਿਲਦਾ। ਉਹ ਉਹਦੇ ਆਪ ਬਰਖਲਾਫ ਆ, ਭਗਵੰਤ ਮਾਨ ਦੇ ਆਪ ਬਰਖਲਾਫ ਹੈ। ਕਿਉਂ? ਉਹ ਬੋਲੀ ਗਰੀਬਾਂ ਦੀ ਬੋਲਦਾ, ਪਰ ਉਹ ਨਹੀਂ ਉਹ ਸੁਣਦਾ। ਭਗਵੰਤ ਮਾਨ ਨੇ ਸਾਡੀ ਗਰੀਬਾਂ ਦੀ ਨਹੀਂ ਸੁਣੀ, ਗਰੀਬਾਂ ਦੀ ਉਹ ਸੁਣਦਾ ਨਹੀਂ। ਭਗਵੰਤ ਮਾਨ ਤੇ ਉਹ ਆਪਣੇ ਆਪ ਹੀ ਲੱਗਾ ਰਹਿੰਦਾ, ਸਾਡੇ ਵੱਲ ਤੇ ਆਉਂਦਾ ਹੀ ਨਹੀਂ। ਗਰੀਬਾਂ ਦੀ ਤੇ ਸੁਣਾਈ ਨਹੀਂ ਉਹ ਕਰਦਾ। ਜਿਹੜਾ ਉਹ ਜਿਸ ਤਰ੍ਹਾਂ ਅੱਗੇ ਉਹ ਕਰਦੇ ਸੀ ਲੋਕ, ਉਹ ਇਸ ਤਰ੍ਹਾਂ ਹੀ ਇਹ ਵੀ ਭਗਵੰਤ ਮਾਨ ਵੀ ਕਰ ਰਿਹਾ।
ਕੀ ਲੱਗਦਾ ਪਾਪਾ ਜੀ, ਉਹਨਾਂ ਵੱਲੋਂ ਕਹਿਣਾ ਹੈ ਕਿ ਗਰੀਬਾਂ ਦੇ ਜਿਹੜੇ ਆ ਮਸਲੇ ਹੱਲ ਕਰ ਰਹੀ ਹੈ ਸਰਕਾਰ, ਹੋਰ ਵੀ ਜਿਹੜੇ ਅੱਗੇ ਵੀ ਜਿਹੜੇ ਰਹਿ ਗਏ ਕੰਮ ਉਹ ਵੀ ਕੀਤੇ ਜਾਣਗੇ। 1.5 ਸਾਲ ਉਹਨਾਂ ਦੀ ਸਰਕਾਰ ਦਾ ਰਹਿ ਗਿਆ ਜੀ।
ਵੇਖੋ, ਡੇਢ ਸਰਕਾਰ ਉਹਦਾ ਰਹਿ ਗਿਆ, ਇੰਨਾ ਚਿਰ ਪਹਿਲਾਂ ਵੀ ਸਰਕਾਰ ਚੱਲੀ ਆ, ਪਰ ਉਹਨੂੰ ਉੱਥੇ ਮੌਕਾ ਮਿਲਿਆ ਨਹੀਂ। ਕੋਈ ਪਹਿਲਾਂ ਪੰਚਾਇਤ ਵੀ ਵੱਖਰੀ ਸੀ, ਉਹ ਅਕਾਲੀ ਦਲਾਂ ਦੀ ਸੀ, ਤੇ ਹੁਣ ਵੀ ਕੁਛ ਅੱਧੋ ਅੱਧੀ ਜਿਹੜੀ ਕੋਈ ਕਿਸੇ ਦਾ ਕੋਈ ਪਾਰਟੀ ਬਾਜ਼ੀਆਂ ਨੇ ਜਿਹੜੀਆਂ, ਉਹ ਸਾਡਾ ਕੰਮ ਨਹੀਂ ਹੋ ਰਹਿੰਦੀਆਂ।
ਤਾਂ ਦੇਖਿਆ ਤੁਸੀਂ ਕਿਸ ਤਰ੍ਹਾਂ ਜਿਹੜੇ ਲੋਕ ਇੱਥੇ ਪਰੇਸ਼ਾਨ ਨੇ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਜਿਹੜੀ ਆ ਪਿੰਡ ਦੇ ਵਿੱਚ ਧੜੇਬਾਜ਼ੀ ਚੱਲ ਰਹੀ ਹੈ, ਜਿਹਦੇ ਕਰਕੇ ਜਿਹੜਾ ਇਹ ਵਿਕਾਸ ਕਾਰਜ ਰੁਕਿਆ ਹੋਇਆ। ਹੋਰ ਵੀ ਗੱਲਬਾਤ ਕਰਾਂਗੇ, ਇੱਥੇ ਔਰਤਾਂ ਵੀ ਮੌਜੂਦ ਨੇ, ਬੀਬੀਆਂ ਵੀ ਮੌਜੂਦ ਨੇ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਜੇ, ਤੁਹਾਡੇ ਹਲਕੇ ਦੇ ਵਿੱਚ ਜਿਹੜਾ ਹੈ ਵਿਕਾਸ ਕਾਰਜ ਨਹੀਂ ਹੋ ਰਹੇ?
ਵੀਰ ਜੀ, ਵੇਖ ਲਓ ਤੁਸੀਂ ਵੀ ਸਾਹਮਣੇ ਹੀ ਆ ਮਾਹੌਲ, ਵੇਖ ਲਓ ਕਿੱਦਾਂ ਦਾ, ਬੱਚੇ ਕਿਤੇ ਸਕੂਲੇ ਨਹੀਂ ਜਾਣ ਡਏ। ਤੇ ਵੇਖ ਲਓ ਤੁਸੀਂ ਆਪਣਾ ਮਾਹੌਲ ਵੇਖ ਲਓ ਕਿੱਦਾਂ ਦਾ, ਸਰਪੰਚ ਵੀ ਕੁਛ ਨਹੀਂ ਤੇ ਮੈਂਬਰ ਵੀ ਕੁਛ ਨਹੀਂ।
ਤੁਹਾਡੇ ਪਿੰਡ ਵੱਲੋਂ ਇਕੱਠ ਕਰਕੇ ਸਰਪੰਚ ਵੱਲ ਕਿਹਾ ਨਹੀਂ ਗਿਆ ਕਿ ਉਹਨਾਂ ਨੂੰ ਕਿਹਾ ਨਹੀਂ ਗਿਆ ਕਿ ਇੱਥੇ?
ਜੀ, ਬੜੀ ਵਾਰੀ ਜਾਂਦੇ ਲੋਕੀ, ਬਹੁਤ ਵਾਰੀ ਜਾਂਦੇ ਆ, ਕੋਈ ਨਹੀਂ ਸੁਣਦਾ ਕਿਸੇ ਦੀ ਇਹਦੀ।
ਸੁਣਦਾ ਨਹੀਂ ਕੋਈ ਵੀ ਪੁੱਤ।
ਤੇ ਕਿਸ ਤਰ੍ਹਾਂ ਰਹਿ ਰਹੇ ਤੁਸੀਂ ਇੱਥੇ? ਕਾਫੀ ਵੇਖਿਆ ਜਾ ਰਿਹਾ ਗਲੀਆਂ ਭਰੀਆਂ ਪਾਣੀ ਦੇ ਨਾਲ, ਬੱਚੇ ਸਕੂਲ ਜਾਂਦੇ ਨੇ, ਡਿੱਗਦੇ ਨੇ।
ਪੁੱਤ, ਬੱਚੇ ਜਾਂਦੇ ਨਹੀਂ ਸਕੂਲ, ਬੱਚਿਆਂ ਨੇ ਕਿੱਥੇ ਜਾਣਾ ਸਕੂਲੇ? ਬੱਚੇ ਨਹੀਂ ਜਾਂਦੇ, ਬੱਚੇ ਜਾਂਦੇ ਨਹੀਂ ਸਕੂਲ, ਪਾਣੀ ਲੰਘਿਆ ਜਾਂਦਾ ਨਹੀਂ, ਪਾਣੀ ਵਿਚਾਰਿਆਂ ਦਾ ਪਾਣੀ ਪੈ ਜਾਂਦਾ ਬੂਟਾਂ 'ਚ, ਨਿਆਣੇ ਨਹੀਂ ਜਾਂਦੇ ਸਕੂਲ।
ਤਾਂ ਦੇਖਿਆ, ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਬੱਚੇ ਵੀ ਜਿਹੜੇ ਆ ਸਕੂਲ ਨਹੀਂ ਜਾਂਦੇ। ਹੋਰ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ, ਇਲਾਕੇ 'ਚ ਕੀ ਦਿੱਕਤ ਆ ਰਹੀ ਹੈ?
ਇਲਾਕੇ 'ਚ ਤੇ ਸਾਨੂੰ ਤੁਹਾਨੂੰ ਦੇਖ ਹੀ ਰਿਹਾ ਵਾ ਕਿੰਨਾ ਗੰਦ ਨਰਕ ਹੈਗਾ ਵਾ। ਇਹ ਆਪੋ ਆਪ ਸਹਿਮਤੀ ਬਾਜੀ ਡੇ ਨਹੀਂ ਕਰਨ ਤੇ ਸਾਨੂੰ ਪੀਣ ਡੇ ਵਿੱਚ, ਠੀਕ ਆ। ਸਾਨੂੰ ਨਹੀਂ ਪਤਾ ਇਹਨਾਂ ਨੇ ਕੀ ਕਰਨਾ ਕੀ ਨਹੀਂ, ਤੇ ਸਾਡਾ ਤੇ ਇੱਥੇ ਬੱਚਿਆਂ ਦਾ ਬੁਰਾ ਹਾਲ ਹੈ।
ਤੇ ਕਦੀ ਸਰਪੰਚ ਨਾਲ ਰਾਬਤਾ ਨਹੀਂ ਕੀਤਾ ਕਿ ਜਿਹੜੇ ਇੱਥੋਂ ਦੇ ਮੌਜੂਦਾ ਸਰਪੰਚ ਨੇ?
ਸਰਪੰਚਾਣੀ ਤੇ ਬਹੁਤ ਵਾਰੀ ਲੈ ਕੇ ਆਈ, ਜਿਹੜੇ ਮੈਂਬਰ ਆ ਉਹ ਵਿੱਚ ਟੰਗ ਅੜਾ ਦਿੰਦੇ ਆ। ਮੈਂਬਰ ਆਖ ਦਿੰਦੇ ਅਸੀਂ ਸਫਾਈ ਕਰਾਵਾਂਗੇ।
ਕੀ ਲੱਗਦਾ ਇੱਥੇ ਪਾਰਟੀ ਬਾਜੀ ਚੱਲ ਰਹੀ ਹੈ?
ਪਾਰਟੀ ਬਾਜੀ ਬਿਲਕੁਲ ਚੱਲਦੀ ਪਈ ਆ। ਪਾਰਟੀ ਬਾਜੀ ਕਾਰਨ ਤੇ ਇਹ ਕੰਮ ਨਹੀਂ ਹੋ ਰਹੇ ਵੀ।
ਤੇ ਫਿਰ ਕਿਸ ਤਰ੍ਹਾਂ ਰਹੋ, ਕਿਸ ਤਰ੍ਹਾਂ ਕਰੋਗੇ ਜੇ ਕੰਮ ਨਹੀਂ ਹੁੰਦੇ, ਵਿਕਾਸ ਕੰਮ ਨਹੀਂ ਹੁੰਦੇ, ਤਾਂ ਫਿਰ ਤੁਸੀਂ ਕੀ ਕਰੋਗੇ?
ਸਾਨੂੰ 3 ਦਿਨ ਦਾ ਟਾਈਮ ਦਿੱਤਾ ਸਰਪੰਚਨੀ ਭੈਣ ਜੀ ਨੇ, 3 ਦਿਨ ਦਾ ਟਾਈਮ ਦਿੱਤਾ ਵਾ, ਤੇ ਜੇ ਉਹ ਤੋਂ ਬਾਅਦ ਫਿਰ ਨਾ ਕਰਨਗੇ, ਫਿਰ ਆਪਾਂ ਉਸ ਤੋਂ ਬਾਅਦ ਦੀ ਗੱਲ ਆ ਧਰਨੇ ਦੀ। ਪਹਿਲ ਦੀ ਆਧਾਰ ਤੇ ਉਹਨਾਂ ਨੂੰ ਪਹਿਲ ਦਿੱਤੀ ਆ ਵੀ ਤੁਸੀਂ ਆਓ।
3 ਦਿਨਾਂ ਦਾ ਟਾਈਮ ਦਿੱਤਾ ਸਰਪੰਚ ਸਾਹਿਬ ਵੱਲੋਂ, ਉਹਨਾਂ ਵੱਲੋਂ ਕਿਹਾ ਗਿਆ ਕਿ 3 ਦਿਨਾਂ 'ਚ ਇੱਥੇ ਹੱਲ ਕਰਾਇਆ ਜਾਏਗਾ। ਜੇਕਰ ਨਹੀਂ ਹੁੰਦਾ ਹੱਲ ਤੇ ਫਿਰ ਕੀ ਕਰੋਗੇ?
ਫਿਰ ਕੁਛ ਨਾ ਕੁਛ ਹੱਲ ਕਰਾਂਗੇ, ਕੋਈ ਗੱਲ ਨਹੀਂ। ਵੈਸੇ ਤੇ ਕਹਿ ਰਹੇ ਕਰਵਾਵਾਂਗੇ, ਉਹ ਤੋਂ ਬਾਅਦ ਜੇ ਨਾ ਕਰਵਾਉਣਗੇ ਫਿਰ ਉਸ ਤੋਂ ਬਾਅਦ ਵੇਖਾਂਗੇ।
ਠੀਕ ਹੈ ਜੀ। ਤਾਂ ਦੇਖਿਆ ਕਿਸ ਤਰ੍ਹਾਂ ਬੁਰੇ ਹਾਲਾਤ ਨੇ ਇੱਥੇ ਨੌਸ਼ਹਿਰਾ ਕਲਾਂ ਦੀ ਜਿਹੜੀ ਪੰਚਾਇਤ ਨੇ, ਇੱਥੇ ਧੜੇਬਾਜ਼ੀ ਚੱਲ ਰਹੀ ਹੈ, ਜਿਸ ਦੇ ਕਾਰਨ ਲੋਕ ਜਿਹੜੇ ਆ ਇਸ ਵਿੱਚ ਪਿਸ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਜਿਹੜਾ ਆ ਪੰਚਾਇਤ ਦਾ ਜਿਹੜਾ ਕੋਰਮ ਨਹੀਂ ਪੂਰਾ ਕੀਤਾ ਹੋ ਰਿਹਾ, ਜਿਸੇ ਕਰਕੇ ਜਿਹੜੀ ਆ ਦਿੱਕਤਾਂ ਆ ਰਹੀਆਂ ਨੇ। ਹੋਰ ਵੀ ਭੈਣਾਂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ, ਇਲਾਕੇ 'ਚ ਸਮੱਸਿਆ?
ਭਾਜੀ, ਮੈਂ ਤੇ ਬੇਨਤੀ ਇਹੋ ਕਰਾਂਗੀ ਕਿ ਪਾਣੀ ਦੀ ਸਮੱਸਿਆ ਹੋਣੀ ਚਾਹੀਦੀ ਹੈ ਬਸ।
ਕਿਸ ਤਰ੍ਹਾਂ ਰਹਿ ਰਹੇ ਇੱਥੇ?
ਬਹੁਤ ਗੰਦਗੀ ਹੈ, ਪਾਣੀ ਦਾ ਤਾਂ ਬਹੁਤ ਬੁਰਾ ਹਾਲ ਹੈ।
ਤੇ ਕੋਈ ਸਰਪੰਚ ਵਗੈਰਾ ਨੂੰ ਦੱਸਿਆ?
ਸਰਪੰਚ ਸੁਣਦਾ? ਸਰਪੰਚ ਕਿੰਨੇ ਕੁ ਦੀ ਕੀ ਕਿੱਧਰ ਕਿੱਧਰ ਜਾਵੇ ਉਹ?
ਠੀਕ ਹੈ ਜੀ।
ਜਿੰਨਾ ਕੁ ਜੋਗਾ ਹੈਗਾ ਓਨੇ ਜੋਗਾ ਕਰਦਾ ਪਿਆ ਉਹ।
ਤਾਂ ਦੇਖਿਆ, ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੱਲੋਂ ਜਿਹੜੀ ਆ ਸੁਣਵਾਈ ਨਹੀਂ ਕੀਤੀ ਜਾ ਰਹੀ। ਇੱਥੇ ਸਰਪੰਚ ਸਾਹਿਬ ਵੀ ਪਹੁੰਚੇ ਨੇ। ਪਹਿਲਾਂ ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾ ਦੇ। ਸਰਪੰਚ ਸਾਹਿਬ ਵੀ ਇੱਥੇ ਮੌਜੂਦ ਨੇ, ਇਲਾਕੇ ਦੇ ਵਿੱਚ ਮੌਕੇ ਤੇ ਪਹੁੰਚੇ ਨੇ। ਜਿਹੜੇ ਮਹਿਲਾ ਸਰਪੰਚ ਨੇ ਇੱਥੋਂ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਸਰਪੰਚ ਸਾਹਿਬ, ਦੱਸੋ ਕਿ ਇਲਾਕਾ ਵਾਸੀ ਇਕੱਠੇ ਹੋਏ, ਕੀ ਕਹਿਣਾ ਚਾਹੁੰਦੇ?
ਮੈਂ ਤੇ ਅੱਗੇ ਵੀ ਇਹਨਾਂ ਦਾ ਸਾਥ ਦਿੰਦੀ ਹਾਂ ਤੇ ਹੁਣ ਵੀ ਮੈਂ ਇਹਨਾਂ ਦੇ ਨਾਲ ਹਾਂ। ਜਿਸ ਤਰ੍ਹਾਂ ਇਹ ਚਾਹੁੰਦੇ, ਇਹਨਾਂ ਦੀ ਜ਼ਬਾਨ ਤੇ ਮੈਂ ਫੁੱਲ ਚੜਾਉਂਗੀ। ਜੋ ਉਹ ਕਹਿੰਦੇ ਉਸ ਤਰ੍ਹਾਂ ਹੀ ਹੋਊਗਾ। ਮੈਂ ਇਹਨਾਂ ਦੇ ਨਾਲ ਆ, ਮੈਨੂੰ ਇਹਨਾਂ ਦੀ ਸਪੋਰਟ ਦੀ ਜ਼ਰੂਰਤ ਹੈ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਇਹਨਾਂ ਦਾ ਇਕੱਠ ਵੇਖ ਕੇ ਔਰ ਇਹਨਾਂ ਦੀ ਸਪੋਰਟ ਵੇਖ ਕੇ ਕਿ ਮੇਰੇ ਨਾਲ ਨੇ। ਬਾਕੀ ਜਿਸ ਤਰ੍ਹਾਂ ਵੀ ਇਹ ਕਹਿੰਦੇ ਆ ਉਸ ਤਰ੍ਹਾਂ ਹੀ ਹੋਊਗਾ, ਕੋਈ ਗੱਲ
ਸਰਪੰਚ ਸਾਹਿਬ, ਇਹ ਵੀ ਸੁਣਿਆ ਗਿਆ ਕਿ ਉਹਨਾਂ ਦਾ ਕਹਿਣਾ ਹੈ ਕਿ 3 ਦਿਨ ਦਾ ਟਾਈਮ ਦਿੱਤਾ ਸਰਪੰਚ ਸਾਹਿਬ ਨੇ ਕਿ 3 ਦਿਨਾਂ ਦੇ ਵਿੱਚ ਜਿਹੜੀ ਮੁਸ਼ਕਲ ਹੱਲ ਕੀਤੀ ਜਾਵੇ।
ਹਾਂਜੀ, ਮੈਂ ਲਾਏ ਹੋਏ ਬੰਦੇ ਹੁਣ ਵੀ ਲਾਏ ਆ ਤੇ ਮੁਸ਼ਕਲ ਜਿਹੜੀ ਹੱਲ ਕੀਤੀ ਜਾਊਗੀ। ਸਭ ਤੋਂ ਪਹਿਲਾਂ ਗਲੀਆਂ ਜਿਹੜੀਆਂ ਵਾ ਉਹ ਸਾਫ਼ ਕੀਤੀਆਂ ਜਾਣਗੀਆਂ, ਜਿਹੜੇ ਪਾਣੀ ਦੀ ਸਮੱਸਿਆ ਉਹਨੂੰ ਆਪਾਂ ਖਤਮ ਕਰਾਂਗੇ, ਸੀਵਰੇਜ ਸਾਫ਼ ਕਰਵਾਵਾਂਗੇ ਔਰ ਜਿਹੜੀਆਂ ਬਾਕੀ ਦੀਆਂ ਸਮੱਸਿਆਵਾਂ ਲੋਕਾਂ ਨੂੰ ਆਉਂਦੀਆਂ ਪਈਆਂ ਵਾ ਉਹ ਵੀ ਆਪਾਂ ਉਹਨਾਂ ਵੱਲ ਵੀ ਧਿਆਨ ਬਾਅਦ ਵਿੱਚ ਦੇਵਾਂਗੇ। ਸਭ ਤੋਂ ਪਹਿਲਾਂ ਜਿਹੜੀਆਂ ਗਲੀਆਂ ਦਾ ਇਹ ਸਮੱਸਿਆ ਵਾ ਇਹਨਾਂ ਨੂੰ ਆਪਾਂ ਖਤਮ ਕਰਦੇ ਹਾਂ, ਫਿਰ ਬਾਕੀ ਦਾ ਜਿਹੜਾ ਮੋਰਚਾ ਵਾ ਉਹ ਆਪਾਂ ਰਲ ਕੇ ਸਾਰੇ ਫਤਿਹ ਕਰਾਂਗੇ।
ਇਸ ਤਰ੍ਹਾਂ ਦੇ ਕਾਫੀ ਜਿਹੜੀਆਂ ਮੁਸ਼ਕਲਾਂ ਨੇ ਇਲਾਕੇ ਦੇ ਵਿੱਚ, ਇਹ ਦੇਖੋ, ਕੂੜੇ ਦੇ ਡੰਪ ਵੀ ਲੱਗੇ, ਢੇਰ ਵੀ ਲੱਗੇ, ਗਲੀਆਂ ਭਰੀਆਂ ਪਈਆਂ, ਸੀਵਰੇਜ ਬਲੋਕ ਨੇ, ਲੋਕਾਂ ਦੇ ਘਰਾਂ 'ਚ ਪਾਣੀ ਜਾ ਰਿਹਾ ਹੈ ਤੇ ਕਿਉਂ ਨਹੀਂ ਇੱਥੇ ਜਿਹੜੀ ਹੈ ਸਫਾਈ ਹੋ ਰਹੀ?
ਹਾਂਜੀ।
ਸਫਾਈ ਕਿਉਂ ਨਹੀਂ ਕਰਵਾਈ ਜਾ ਰਹੀ?
ਨਹੀਂ, ਸਫਾਈ ਕਿਉਂ ਨਹੀਂ ਕਰਾਈ ਜਾ ਰਹੀ ਜੀ? ਅੱਗੇ ਵੀ ਸਫਾਈ ਕਰਵਾਉਂਦੇ ਸੀ, ਹੁਣ ਵੀ ਪੰਚਾਇਤ ਕਰਵਾ ਰਹੀ। ਨਾ ਪੰਚਾਇਤ ਕਿਸੇ ਕੋਲ ਕੋਈ ਉਗਰਾਹੀ ਕਰਕੇ ਕਰਵਾ ਰਹੀ, ਜੋ ਵੀ ਆ ਪੰਚਾਇਤ ਆਪਣੀ ਜੇਬ ਦੇ ਵਿੱਚੋਂ ਕਰਵਾ ਰਹੀ ਆ ਤੇ ਕਰਵਾਵਾਂਗੇ ਵੀ, ਕਿਉਂ ਨਹੀਂ ਕਰਵਾਉਣਾ? ਅੱਗੇ ਕਿਉਂ ਨਹੀਂ ਇੰਨਾ ਚਿਰ ਗੰਦਗੀ ਫੈਲੀ ਇੱਥੇ? ਇਸ ਕਰਕੇ ਨਹੀਂ ਫੈਲ ਰਹੀ ਗੰਦਗੀ ਕਿ ਇਹਨਾਂ ਨੇ ਸਪੋਰਟ ਨਹੀਂ ਦਿੰਦੇ, ਸਾਥ ਨਹੀਂ ਦਿੰਦੇ। ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਤੇ ਹੁਣ ਵੀ ਕਹਿੰਦੀ ਆ ਕਿ ਇੱਥੇ ਆ ਕੇ ਮੇਰਾ ਸਾਥ ਦੇਣ। ਹਰ ਵਾਰੀ ਕਹਿ ਦਿੰਦੇ ਆ ਕਿ ਬੱਲੀ 2.5 ਲੱਖ ਲਾਓ, ਬੱਲੀ 3 ਲੱਖ ਲਾਓ। ਕਹਿੰਦਾ ਹੀ ਆ, ਲਾਉਂਦਾ ਕਿਉਂ ਨਹੀਂ ਆ? ਲਾਵੇ ਨਾ, ਜੇ ਲਾਉਂਦਾ ਤੇ ਫਿਰ ਇੱਥੋਂ ਤੱਕ ਤੇ ਨੌਬਤ ਹੀ ਨਹੀਂ ਆਉਣੀ ਸੀ। ਨਾ ਖੁਦ ਕੰਮ ਕਰਦੇ ਆ, ਨਾ ਇਹ ਕਰਨ ਦਿੰਦੇ ਆ।
ਸਰਪੰਚ ਸਾਹਿਬ, ਲੱਗਦਾ ਕਿ ਪੱਖਪਾਤ ਚੱਲ ਰਿਹਾ ਪਿੰਡ ਦੇ ਵਿੱਚ, ਪੱਖਪਾਤ ਧੜੇਬਾਜ਼ੀ ਚੱਲ ਰਹੀ ਆ, ਉਹਦੇ ਕਰਕੇ ਹੀ ਇਹ ਜਿਹੜਾ ਵਿਕਾਸ ਕਾਰਜ ਰੁਕੇ, ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇ।
ਇਹ ਪਰੇਸ਼ਾਨ ਇਹ ਮੈਂਬਰ ਹੀ ਕਰ ਰਹੇ ਆ ਜੀ, ਵਿੱਚ ਇਹ ਰਹਿ ਰਹੇ, ਇਹਨਾਂ ਨੂੰ ਤਰਸ ਨਹੀਂ ਆਉਂਦਾ ਜੀ। ਇਹ ਵੇਖ ਕੇ ਕਹਿ ਦਿੰਦੇ ਅਸੀਂ ਕਰਾਉਣਾ, ਅਸੀਂ ਕਰਾਉਣਾ, ਕਰਾਉਂਦਾ ਕਰਾਉਂਦਾ ਕੋਈ ਹੈ ਨਹੀਂ ਆ। ਜੇ ਕਰਵਾ ਨਹੀਂ ਨਾ ਸਕਦੇ ਤੇ ਰੋਕ ਵੀ ਨਾ ਲਾਉਣ ਕੰਮ ਤੇ। ਲੋਕੀ ਜਿਹੜੇ ਆ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਆ। ਮੈਂ ਇਹਨਾਂ ਦੇ ਅਗਾੜੀ ਪਹਿਲਾਂ ਵੀ ਹੱਥ ਜੋੜ ਕੇ ਬੇਨਤੀ ਕੀਤੀ ਸੀ, ਮੈਂ ਹੁਣ ਵੀ ਕੀਤੀ ਆ, ਜੇ ਕਰ ਨਹੀਂ ਨਾ ਸਕਦੇ ਤੇ ਅੱਗੇ ਵੀ ਨਾ ਲੱਗੋ, ਚੁੱਪ ਕਰਕੇ ਸਾਈਡ ਤੇ ਹੋ ਜਾਓ। ਮੈਂ ਗੰਦਗੀ ਸਾਫ਼ ਕਰਵਾਵਾਂਗੀ ਪਿੰਡ 'ਚੋਂ, ਮੈਂ ਵਾਅਦਾ ਕਰਦੀ ਸਾਰਿਆਂ ਨੂੰ।
ਸਰਪੰਚ ਸਾਹਿਬ, ਤੁਹਾਡੇ ਤੇ ਉਮੀਦਾਂ ਨੇ ਲੋਕਾਂ, ਇਲਾਕਾ ਵਾਸੀਆਂ, ਤੁਸੀਂ ਮੌਜੂਦਾ ਸਰਪੰਚ ਜੇ, ਤੇ ਕਿਸ ਤਰ੍ਹਾਂ ਇਹਨਾਂ ਦੀਆਂ ਮੁਸ਼ਕਲਾਂ ਹੱਲ ਹੋਣਗੀਆਂ?
ਜਿਹੜੀਆਂ ਇਹਨਾਂ ਨੇ ਮੇਰੇ ਤੋਂ ਉਮੀਦਾਂ ਲਾਈਆਂ, ਮੈਂ ਇਹਨਾਂ ਦੀਆਂ ਉਮੀਦਾਂ ਤੇ ਜਿਹੜਾ ਆ ਉਹ ਖਰੀ ਉਤਰੂੰਗੀ। ਇਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਜਿਹੜੀਆਂ ਮੈਂ ਹੱਲ ਕਰਾਂਗੀ। ਮੈਂ ਵਾਅਦਾ ਕਰਦੀ ਹਾਂ ਆਪਣੀ ਜਨਤਾ ਨਾਲ, ਮੈਂ ਇਹਨਾਂ ਕੋਲ ਵੋਟਾਂ ਲਈਆਂ ਵਾ, ਅਗਾਂਹ ਵੀ ਮੈਨੂੰ ਇਹਨਾਂ ਦੀ ਜ਼ਰੂਰਤ ਆ। ਜੇ ਇਹਨਾਂ ਨੇ ਮੈਨੂੰ ਇਸ ਮੁਕਾਮ ਤੇ ਪਹੁੰਚਾਇਆ ਵਾ ਤੇ ਮੈਂ ਇਹਨਾਂ ਨੂੰ ਜਿਹੜਾ ਵਾ ਇੱਥੇ ਸਾਫ਼ ਸੁਥਰਾ ਜਿਹੜਾ ਪਿੰਡ ਆ ਇਹਨੂੰ ਬਣਾ ਕੇ ਦਿਖਾਵਾਂਗੀ ਨਾ।
ਠੀਕ।
ਛੱਪੜ ਦੇ ਵਿੱਚੋਂ ਜਿਹੜਾ ਕੂੜਾ ਆ ਜੀ, ਇਸੇ ਕਰਕੇ ਨਹੀਂ ਅਸੀਂ ਚੁੱਕ ਰਹੇ ਕਿਉਂਕਿ ਛੱਪੜ ਦੇ ਵਿੱਚ ਅਸੀਂ ਕਿੰਨੀ ਕੁ ਜ਼ਿਆਦਾ ਭਰਤੀ ਪਾਵਾਂਗੇ, ਕਿੱਥੋਂ ਇੰਨੀ ਮਿੱਟੀ ਲੈ ਕੇ ਆਵਾਂਗੇ? ਇਸੇ ਕਰਕੇ ਰੂੜੀ ਜਿਹੜੀ ਆ ਚੁਕਾਈ ਨਹੀਂ ਜਾ ਰਹੀ, ਇਹਨੂੰ ਜਮ੍ਹਾਂ ਕਰਦੇ ਪਏ ਆ ਤਾਂ ਕਿ ਇਹ ਅੱਗੇ ਨੂੰ ਧੱਕ ਕੇ ਇਹ ਥੱਲੇ ਹੀ ਦੱਬੀ ਜਾਵੇ, ਇਹਦੇ ਉੱਤੇ ਹੋਰ ਮਿੱਟੀ ਪਾ ਕੇ ਜਿਹੜਾ ਛੱਪੜ ਆ ਉਹਨੂੰ ਪੂਰਿਆ ਜਾਵੇ ਤੇ ਇੱਥੇ ਬੱਚਿਆਂ ਲਈ ਜਿਹੜੀ ਆ ਪਾਰਕ ਬਣਾਈ ਜਾਵੇ।
ਠੀਕ ਹੈ, ਧੰਨਵਾਦ।
ਹਾਂਜੀ।
ਤਾਂ ਦੇਖਿਆ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕੀਤੀ, ਤਾਂ ਇੱਥੋਂ ਦੇ ਜਿਹੜੇ ਪ੍ਰਧਾਨ ਨੇ ਇਲਾਕੇ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਅੱਜ ਜਿਹੜੀ ਸਮੱਸਿਆ?
ਯੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ, ਪਿੰਡ ਨੌਸ਼ਹਿਰਾ, ਭਗਵਾਨ ਵਾਲਮੀਕ ਸੰਘਰਸ਼ ਦਲ ਤੋਂ ਪੰਜਾਬ ਪ੍ਰਧਾਨ। ਸਾਡੇ ਜੋ ਪਿਛਲੇ ਦਿਨੀਂ ਜਿਹੜਾ ਆਪਣਾ ਧਰਨਾ ਲਿਖਿਆ ਹੋਇਆ ਸੀ ਜਿਹੜਾ ਆਪਣੇ ਬਾਹਰ ਰੋਡ ਦਾ, ਮਜੀਠਾ ਰੋਡ ਦਾ, ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਆਪਣਾ ਨੂੰ ਵਿਸ਼ਵਾਸ ਦੇ ਕੇ SHO Kamoh ਆਏ ਸੀ। ਇਹ ਉਹਨਾਂ ਨੂੰ ਹਲਕਾ ਪੈਂਦਾ ਜੀ ਜਿਹੜਾ। ਬਾਕੀ ਜੇ ਆਪਾਂ ਸਵੇਰੇ ਐਪਲੀਕੇਸ਼ਨ DC ਸਾਹਿਬ ਨੂੰ ਦੇ ਰਹੇ ਆ, ਇੱਕ ਸਾਨੂੰ ਡੇਅਰੀ ਦੀ ਸਮੱਸਿਆ ਹੈ, ਉਹਦੇ ਵਿੱਚ ਰੋੜ੍ਹ ਰੋੜ੍ਹ ਕੇ ਸਾਰਾ ਜਿਹੜਾ ਗੋਹਾ ਘੋਲ ਘੋਲ ਕੇ ਜਿਹੜਾ ਆ ਇਹਦੇ ਵਿੱਚ ਸੁੱਟਿਆ ਜਾਂਦਾ ਵਾ। ਤੇ ਸਾਡੇ ਜਿਹੜਾ ਪਰਿਵਾਰ ਆ, ਜਿੰਨਾ ਵੀ ਆ ਗਰੀਬ ਪਰਿਵਾਰ, ਜਿੰਨੇ ਵੀ ਆ ਬੱਚੇ ਆ, ਸਾਰਿਆਂ ਦੇ ਕਿਸੇ ਦੇ ਪੈਰ ਖਰਾਬ, ਕਿਸੇ ਦੇ ਹੱਥ ਖਰਾਬ ਆ ਤੇ ਇਹਨਾਂ ਨੂੰ ਬੜੀਆਂ ਬੜੀਆਂ ਜਿਹੜੀਆਂ ਭਿਆਨਕ ਬਿਮਾਰੀਆਂ ਲੱਗਣ ਦਾ ਜਿਹੜਾ ਸਮਾਂ ਇੱਥੇ ਆ ਚੁੱਕਾ ਆ। ਤੇ ਰੋਡਾਂ ਦੇ ਉੱਤੇ ਪਾਣੀ, ਗਲੀਆਂ ਦੇ ਵਿੱਚ ਪਾਣੀ ਆ। ਤੇ ਮੈਂ ਪੰਜਾਬ ਸਰਕਾਰ ਅਗਾੜੀ ਤੇ ਮੈਂ ਆਪਣਾ DC ਸਾਹਿਬ ਅਗਾੜੀ ਇਹੀ ਮੰਗ ਕਰਦਾ, ਅਪੀਲ ਕਰਦਾ ਵਾਂ ਕਿ ਜਿਹੜਾ ਇਹਨੂੰ ਆ ਇਹ ਛੇਤੀ ਤੋਂ ਛੇਤੀ ਜਿਹੜਾ ਇਹ ਗੰਦ ਜਿਹੜਾ ਸਾਫ਼ ਕੀਤਾ ਜਾਵੇ।
ਪ੍ਰਧਾਨ ਜੀ, ਲੱਗਦਾ ਨਹੀਂ ਕਿ ਬਰਸਾਤੀ ਮੌਸਮ ਹੈ, ਬਰਸਾਤਾਂ ਪੈ ਰਹੀਆਂ ਨੇ, ਤਾਂ ਬਰਸਾਤਾਂ ਦੇ ਕਾਰਨ ਜਿਹੜਾ ਪਾਣੀ ਵੀ ਇਲਾਕੇ ਦੇ ਵਿੱਚ ਇਕੱਠਾ, ਹੋਰ ਵੀ ਪਾਣੀ ਜਿਹੜਾ ਭਰ ਸਕਦਾ ਹੈ?
ਇਹ ਜੀ ਵੇਖੋ, ਭਰ ਕੀ ਸਕਦਾ ਵਾ ਜੀ, ਸਾਨੂੰ ਤੇ ਇਹ ਡਰ ਆ ਵੀ ਸਾਡੇ ਘਰਾਂ 'ਚ ਪਾਣੀ ਨਾ ਵੜਨ ਲੱਗ ਜੇ, ਵੀ ਸਾਡੇ ਘਰਾਂ 'ਚ ਪਾਣੀ ਨਾ ਵੜਨ ਲੱਗ ਜੇ। ਸਾਨੂੰ ਇਹ ਆ ਕਿ ਸਾਡੇ ਨਿਆਣੇ ਨਾ ਡੁੱਬ ਜਾਣ। ਆਹ ਦਲਦਲ ਬਣੀ ਆ ਜੀ ਸਾਡੇ ਲਾਗੇ ਛੱਪੜ ਆ। ਅਸੀਂ ਤੇ ਜਿਹੜਾ ਸਭ ਤੋਂ ਜ਼ਿਆਦਾ ਵੱਡੀ ਕਈ ਇੱਥੇ ਡੰਗਰ ਡੁੱਬੇ ਆ, ਕੁੱਤੇ ਡੁੱਬ ਗਏ ਆ, ਵੱਛੇ ਡੁੱਬ ਗਏ, ਪਤਾ ਹੀ ਨਹੀਂ ਜੀ ਕਿਹੜੇ ਕਿਹੜੇ ਇੱਥੇ ਜਿਹੜੇ ਆ ਵੀ ਜੀਵ ਦੁਨੀਆ ਜਿਹੜੀ ਜਿੰਨਾ ਪਤਾ ਹੀ ਕੋਈ ਨਹੀਂ ਆ ਵੀ ਕਈ ਵਾਰੀ ਨਿਆਣੇ ਵੀ ਜਿਹੜੇ ਡਿੱਗੇ ਅਸੀਂ ਕੱਢੇ ਇੱਥੋਂ, ਸਾਨੂੰ ਪਤਾ ਨਹੀਂ। ਆ ਵੇਖੋ ਜੀ, ਇਹ ਸਾਨੂੰ ਉਹ ਪਰਲੇ ਬੰਨੇ ਜਾ ਕੇ ਖਲੋ ਕੇ ਵੇਖੋ, ਸਾਡਾ ਪਿੰਡ ਹੈਗਾ ਨਹੀਂ ਅਗਲੇ ਬੰਨੇ। ਆ ਸਟੇਡੀਅਮ ਬਣਾਤਾ ਵਾ ਪਤਾ ਨਹੀਂ ਕਿੰਨੇ ਕਰੋੜਾਂ ਰੁਪਈਏ ਲਾ ਕੇ, ਪਰ ਇਹਦਾ ਸਾਨੂੰ ਹੱਲ ਕੀ? ਇਹ 'ਚ ਡੰਗਰ ਬੱਝੇ ਆ, ਜਾ ਕੇ ਵੇਖੋ, ਇਹ 'ਚ ਡੰਗਰ ਬੱਝੇ ਆ, ਇੱਥੇ ਬੰਦੇ ਚਾਹੀਦੇ, ਇੱਥੇ ਡੰਗਰ ਬੱਝੇ ਆ।
ਕਿਉਂ ਨਹੀਂ ਪ੍ਰਧਾਨ ਜੀ ਕਰਾਇਆ ਜਾਂਦਾ ਇਲਾਕੇ ਦਾ ਵਿਕਾਸ, ਕਿਉਂ ਨਹੀਂ ਕਰਾਇਆ ਜਾਂਦਾ?
ਇਹ ਵਿਕਾਸ ਇਲਾਕੇ ਦਾ ਕਾਹਤੋਂ ਨਹੀਂ ਕਰਾਇਆ ਜਾਂਦਾ? ਇਹ ਜਿੱਦਬਾਜ਼ੀਆਂ, ਇਹ ਜਿੱਦਬਾਜ਼ੀਆਂ ਵਾ। ਇਹ ਆਪਣਾ ਇਹਦੇ ਵਿੱਚ ਸਾਨੂੰ ਕੋਈ ਕਿਸੇ ਦੀ ਧੜੇਬਾਜ਼ੀ ਨਹੀਂ ਆ, ਨਾ ਸਾਨੂੰ ਕਿਸੇ ਦੀ ਕੋਈ ਪਾਰਟੀ ਬਾਜੀ ਨਾਲ ਮਤਲਬ ਆ। ਸਾਨੂੰ ਸਿਰਫ ਚਾਹੀਦਾ ਪਿੰਡ ਦਾ ਵਿਕਾਸ, ਚਾਹੇ ਸਾਡੇ ਵੱਲੋਂ ਐਮਐਲਏ ਕਰਾ ਦੇ, ਚਾਹੇ ਸਾਡੇ ਵੱਲੋਂ ਸਰਪੰਚ ਕਰਾ ਦੇਣ, ਚਾਹੇ ਸਾਡੇ ਵੱਲੋਂ ਕੋਈ ਆਮ ਦੁਨੀਆ ਵਾਲਾ ਕਰਾ ਦੇ, ਸਾਡੇ ਵੱਲੋਂ ਜਿਹੜਾ ਮਰਜ਼ੀ ਕਰਵਾ ਦੇਵੇ। ਸਾਡੀ ਇਹੀ ਪੰਜਾਬ ਸਰਕਾਰ ਗਾੜੀ, ਇਹ ਕਹਿੰਦੇ ਆ ਪੰਜਾਬ ਸਰਕਾਰ ਵੱਲੋਂ ਕਹਿੰਦੇ ਆ ਵੀ ਜਿਹੜੀ ਇੱਕ ਮਿੰਟ, ਆਮ ਸਰਕਾਰ ਜਿਹੜੀ ਕਹਿੰਦੇ ਆ ਜੀ ਇਹ ਆਮ ਦੀ ਸਰਕਾਰ ਆ, ਇਹ ਆਮ ਜਨਤਾ ਦੀ ਸਰਕਾਰ ਆ, ਇਹ ਤਰਨਾਟਾਂ ਦੀ ਸਰਕਾਰ ਆ, ਇਹ ਕੋਈ ਆਮ ਦੀ ਸਰਕਾਰ ਨਹੀਂ ਆ। ਇਹ ਜਿਹੜਾ ਸ਼ਰਾਬੀ ਸੀਐਮ ਆ, ਇਹਨੂੰ ਮੈਂ ਇਹ ਗੱਲ ਕਹਿਣਾ ਚਾਹੁੰਦਾ ਆ ਵੀ ਕਿੱਥੇ ਆ ਜਿਹੜੀ ਆਮ ਦੀ ਸਰਕਾਰ ਆ? ਆਹ ਹਾਲ ਵੇਖੋ ਕੀ ਆ ਦੁਨੀਆ ਦੇ, ਆ ਕਿਹੜੀ ਗਲੀ ਦੇ ਵਿੱਚ ਕਿਹੜੇ ਛੱਪੜਾ, ਅਜਨਾਲੇ ਵਾਲੇ ਵੇਖੋ ਕਿੱਦਾਂ ਕੱਲ ਪਰਸੋਂ ਦੀ ਖਬਰ ਆਉਣ ਡਈ, ਮੁੰਡਾ ਡੁੱਬ ਕੇ ਮਰ ਗਿਆ। ਦੱਸੋ ਕਾਹਦੀ ਆਮ ਦੀ ਸਰਕਾਰ, ਕੀ ਵਿਕਾਸ ਹੋਣ ਡਿਆ? ਇਹ ਤਰਨਾਟਾਂ ਦੀ ਸਰਕਾਰ ਆ। ਮੈਂ ਇਹੀ ਗੱਲ ਕਹਿਣਾ ਆ, ਮੈਂ ਡੀਸੀ ਸਾਹਿਬ ਨੂੰ ਮੰਗ ਅਪੀਲ ਕਰਦਾ ਵਾਂ, ਹਰ ਇੱਕ ਨੂੰ ਕਹਿਣਾ ਆ ਵੀ ਇਹਦੇ ਵਿੱਚ ਪ੍ਰਸ਼ਾਸਨ ਦੇ ਗਾੜੀ ਮੈਂ ਮੰਗ ਕਰਦਾ ਵਾਂ ਵੀ ਜਿਹੜੀ ਇਹ ਵਾ ਸਾਡੀ ਜਿਹੜੀ ਇੱਥੋਂ ਦੀ ਆ, ਸਾਡਾ ਵਿਕਾਸ ਕੀਤਾ ਜਾਏ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਤਾਂ ਹੋਰ ਵੀ ਗੱਲਬਾਤ ਕਰਾਂਗੇ, ਉਹ ਕੁਝ ਲੋਕਾਂ ਦੇ ਹੋਰ ਵੀ ਵਿਚਾਰ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਭੈਣ ਜੀ?
ਸਟੇਡੀਅਮ ਤੇ ਸਿਰਫ ਜੂਆ ਖੇਡਣ ਵਾਸਤੇ ਹੀ ਹੈ। ਜੇ ਅਗਰ ਇੱਥੇ ਪੈਸੇ ਲੱਗੇ ਆ, ਉਹੀ ਅਸੀਂ ਸੜਕਾਂ ਤੇ ਲਗਾਵਾਂਗੇ ਪੈਸੇ ਤੇ ਕਿੰਨਾ ਫਾਇਦਾ ਹੈਗਾ।
ਟੀਕੇ ਲਾ ਕੇ ਬੰਦੇ ਇੱਥੇ ਮਰਦੇ ਜੋ।
ਇੱਥੇ ਤੇ ਕਦੀ ਕੋਈ ਚੈਕਿੰਗ ਵੀ ਨਹੀਂ ਕਰਨ ਆਇਆ।
ਕੀ ਲੱਗਦਾ ਨਹੀਂ ਕਿ ਸਟੇਡੀਅਮ ਜਿਹੜੀ ਗਰਾਊਂਡ ਬਣਾਈ ਜਾਂਦੀ ਬੱਚਿਆਂ ਦੇ,
ਹੁਣ ਜਿੰਨਾ ਪਾਣੀ ਖਲੋਤਾ, ਕਿੰਨੇ ਕਿੰਨੇ ਕੀੜੇ ਉੱਥੇ ਖਿਲਾਰ
ਬੱਚੇ ਤੇ ਖੇਡਦੇ ਨਹੀਂ, ਕੁਛ ਵੀ ਨਹੀਂ ਕਰਦੇ, ਟੀਕੇ ਲਾ ਲਾ ਕੇ ਮਰਦੇ ਜੋ। ਇੱਥੇ ਮਰੇ ਆ ਕਈ ਜਣੇ ਤੇ ਜਾਂ ਉਹਨੇ ਕਰ ਦਿੱਤਾ ਟੀਕੇ ਲਾਉਣ ਵਾਲਾ ਤੇ ਆਸਾਨੀ ਹੋ ਗਈ ਕੰਮ ਦੀ।
ਕਦੀ ਸਰਪੰਚ ਸਾਹਿਬ ਨੂੰ ਨਹੀਂ ਦੱਸਿਆ ਗਿਆ ਇਸ ਬਾਰੇ?
ਦੱਸਦੇ ਬੜਾ ਕੁਛ ਹੋਇਆ ਇੱਥੇ, ਮਰੇ ਵੀ ਆ, ਸਾਰਾ ਕੁਛ ਹੋਇਆ ਵਾ, ਪਰ ਕੋਈ ਹੱਲ ਹੀ ਨਹੀਂ ਹੈਗਾ।
ਪਰ ਹੱਲ ਹੋਏਗਾ ਤੇ ਫੇਰ ਹੀ ਹੈ ਨਾ।
ਹੱਲ ਹੋਊਗਾ ਤੇ ਫੇਰ ਹੀ ਆ।
ਇਕੱਠ ਦਾ ਤੇ ਕੋਈ ਉਹ ਨਹੀਂ ਨਾ ਹੈਗਾ ਮਤਲਬ। ਜੇ ਕਿੰਨੀ ਵਾਰੀ ਅਸੀਂ ਗਏ ਵੀ ਆ ਕਿ ਆ ਸਾਡਾ ਹੱਲ ਕਰੋ, ਕੋਈ ਹੱਲ ਕਰੋ, ਪਰ ਨਹੀਂ ਟਾਈਮ ਹੀ।
ਕੀ ਅਪੀਲ ਕਰਨਾ ਚਾਹੁੰਦੇ ਹੁਣ? ਅਪੀਲ ਕੀ ਕਰਨਾ ਚਾਹੁੰਦੇ?
ਅਪੀਲ ਇਹੀ ਕਿ ਹੁਣ ਹਾਲਤ ਤੇ ਤੁਸੀਂ ਦੇਖਣ ਹੀ ਦੇ ਹੋ ਕੀ ਹੈ।
ਫਿਰ ਵੇਖ ਲਓ, ਹਾਲਤ ਵੇਖਣ ਹੀ ਡੇ ਜੇ ਤੁਸੀਂ। ਅਸੀਂ ਤੇ ਨਾ ਪਾਣੀ ਚ ਲੰਘ ਕੇ ਆਏ ਜੋ ਇਹਨਾਂ ਨਾਲ ਪਾਣੀ ਸਾਡੇ ਮਹੀਨਾ ਹੋ ਗਿਆ ਪਾਣੀ ਖੜੇ ਨੂੰ। ਅਸੀਂ ਇਹੋ ਇਕੱਠੇ ਹੋ ਕੇ ਚਾਰ ਜਣੇ ਚੱਲ ਜਾਂਦੇ, ਆ ਜਾਂਦੇ, ਕੋਈ ਹੱਲ ਹੀ ਨਹੀਂ ਹੈਗਾ। ਕੋਈ ਕਹਿ ਦਿੰਦਾ ਉਹ ਪਾਰਟੀ ਉਹ ਵਾ, ਉਹ ਵਾ, ਉਹਨੇ ਕਰਨਾ, ਉਹਨੇ ਕਰਨਾ। ਸਾਡੇ ਵਾਸਤੇ ਨਹੀਂ ਕੋਈ ਵੀ ਪਾਰਟੀ। ਹਾਂ ਹਾਂ।
ਬੈਗ ਡਿੱਗ ਜਾਂਦੇ ਨੇ ਇਹਦੇ ਵਿੱਚ।
ਤਾਂ ਦੇਖਿਆ ਕਿਸ ਤਰ੍ਹਾਂ ਜਿਹੜੇ ਲੋਕ ਪਰੇਸ਼ਾਨ ਨੇ। ਲੋਕਾਂ ਨੇ ਆਪਣੇ ਦੁੱਖੜੇ ਦੱਸੇ ਨੇ ਕਿ ਕਾਫੀ ਜਿਹੜੀਆਂ ਇੱਥੇ ਪਰੇਸ਼ਾਨੀਆਂ ਆ ਰਹੀਆਂ ਨੇ, ਪਰ ਜਿਹੜੀ ਆ ਕਿਤੇ ਕਿਸੇ ਵੱਲੋਂ ਜਿਹੜੀ ਆ ਸੁਣਵਾਈ ਨਹੀਂ ਕੀਤੀ ਜਾ ਰਹੀ। ਲੋਕਾਂ ਨੇ ਇਲਜ਼ਾਮ ਲਾਇਆ ਕਿ ਡੇਅਰੀ ਦਾ ਜਿਹੜਾ ਆ ਗੋਹਾ ਜਿਹੜਾ ਸਾਰਾ ਇੱਧਰ ਨੂੰ ਆ ਰਿਹਾ ਪਾਣੀ ਦੇ ਨਾਲ।
ਹਾਂਜੀ ਭਾਈ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ, ਸਾਡਾ ਕਨੈਕਸ਼ਨ ਹੀ ਨਹੀਂ ਸੀਵਰੇਜ 'ਚ ਹੈਗਾ ਕੋਈ। ਸਾਡਾ ਗੋਹੇ ਦਾ ਸਿਸਟਮ ਸਾਰਾ ਆਹ ਵੇਖੋ, ਆਹ ਜੇ ਸਾਰਾ ਢੇਰ ਸਾਡਾ ਗੋਹਾ ਦੋਵੇਂ ਟਾਈਮ ਤਿੰਨੇ ਟਾਈਮ ਇੱਧਰ ਸੁੱਟੀਦਾ ਵਾ। ਆਹ ਹੁਣ ਹੀ ਸੀਵਰੇਜ ਢੱਕਣ ਖੁਲਾਇਆ, ਸਰਪੰਚ ਆਇਆ ਸੀਗਾ, ਸਰਪੰਚ ਨੇ ਦੇ ਸਾਹਮਣੇ ਖੋਲਿਆ ਢੱਕਣ, ਉਹਦੇ ਵਿੱਚੋਂ ਬੋਤਲਾਂ, ਪਜਾਮੇ ਪਜੂਮੇ, ਕੱਪੜੇ, ਕੂੜਾ ਵਗੈਰਾ, ਕਾਗਜ਼ ਕੂਗਜ਼, ਲਿਫਾਫੇ ਲਫੂਫੇ ਸਭ ਕੁਝ ਨਿਕਲਿਆ ਵਿੱਚੋਂ। ਦੋ ਟੱਪ ਕੱਢੇ ਤੇ ਪਾਣੀ ਚੱਲ ਪਿਆ ਬਸ। ਇਹ ਤੇ ਲੋਕਾਂ ਦੀ ਆਪ ਹੀ ਚਾਹੀਦਾ ਕਿ ਸਫਾਈ ਰੱਖਣ। ਪਾਣੀ ਜਿਹੜੀ ਦਿੱਕਤ ਆ, ਇਹ ਸੀਵਰੇਜ ਕਾਹਦੀ ਕੋਲ ਬਲੋਕ ਹੁੰਦਾ। ਸਾਡਾ ਜਦੋਂ ਕਨੈਕਸ਼ਨ ਹੀ ਨਹੀਂ ਹੈਗਾ ਇਹਦੇ ਵਿੱਚ, ਕੋਈ ਲੈਣ ਦੇਣ ਨਹੀਂ ਆ, ਨਾ ਸਾਡਾ ਵਾਟਰ ਸਪਲਾਈ ਨਾਲ ਕੋਈ ਲੈਣ ਦੇਣ ਆ, ਨਾ ਸਾਡਾ ਸੀਵਰੇਜ ਨਾਲ ਕਨੈਕਸ਼ਨ ਨਾਲ ਕੋਈ ਲੈਣ ਦੇਣ।
ਤੁਹਾਡੇ ਇਹ ਕਹਿਣ ਦਾ ਭਾਵ ਕਿ ਤੁਹਾਡਾ ਜਿਹੜਾ ਗੋਹਾ ਇੱਧਰ ਨੂੰ ਨਹੀਂ ਜਾਂਦਾ ਇੱਧਰਲੀ ਸਾਈਡ,
ਭਾਈ ਤੁਸੀਂ ਕੈਮਰਾ ਮਾਰੋ ਇੱਧਰ ਵੇਖੋ, ਆਹ ਵੇਖੋ ਗੋਹੇ ਦਾ ਸਾਡੀ ਰੂੜੀ ਲੱਗੀ। ਇਹ ਅਸੀਂ ਸਾਡੀ ਦੇਸੀ ਖਾਦ ਬਣਦੀ ਆ, ਅਸੀਂ ਆਪਣੇ ਖੇਤਾਂ 'ਚ ਪਾਈ ਦੀ ਆ, ਅਸੀਂ ਇਹ ਕੋਈ ਜਾਇਆ ਕਰਨੀ ਆਪਣੀ।
ਤੇ ਜਿਹੜੇ ਲੋਕਾਂ ਨੇ ਇਲਜ਼ਾਮ ਲਾਏ ਉਹ ਉਹਨਾਂ ਦਾ ਕੀ?
ਸਾਰੇ ਬੇਬੁਨਿਆਦ ਝੂਠੇ ਨੇ, ਉਹਨਾਂ ਦੀ ਆਪਣੀ ਅਣਗਹਿਲੀ ਲੋਕਾਂ ਦੀ ਏ ਕਿ ਜਿਹੜਾ ਆਪਣਾ ਸੀਵਰੇਜ ਆਪਣੇ ਖੁਦ ਸਾਫ਼ ਰੱਖਣਾ ਚਾਹੀਦਾ ਕਿ ਗਾੜੀ ਕੋਈ ਕੂੜਾ ਕਰਕਟ ਆ ਕੇ ਅੜਦੀ ਆ ਤੇ ਉੱਥੋਂ ਬਲੋਕੇਜ ਹੁੰਦੀ ਆ।
ਜਿਹੜੀ ਸਮੱਸਿਆ ਆ ਰਹੀ, ਤੁਸੀਂ ਵੀ ਸਾਬਕਾ ਸਰਪੰਚ ਰਹੇ ਪਹਿਲਾਂ, ਤਾਂ ਬਹੁਤ ਬੁਰੇ ਹਾਲਾਤ ਨੇ, ਲੋਕ ਦੁਖੀ ਨੇ।
ਦੇਖੋ ਜੀ, ਅੱਜ ਤੋਂ 10 ਕੁ ਦਿਨ ਪਹਿਲਾਂ ਤੁਸੀਂ ਸਾਡੇ ਪਿੰਡ ਨੌਸ਼ਹਿਰੇ ਵਿੱਚ ਸਾਰਾ ਸਰਵੇ ਕਰ ਚੁੱਕੇ ਹੋ। ਜਿਹੜੇ ਜਿਹੜੇ ਕੰਮ ਸਾਡੀ ਸਰਕਾਰ 'ਚ ਹੋਏ ਨੇ, ਅਸੀਂ ਤੇ ਬਿਲਕੁਲ ਇਮਾਨਦਾਰੀ ਦੇ ਨਾਲ ਬਹੁਤ ਵਧੀਆ ਕੰਮ ਕਰਾਏ ਨੇ। ਬਾਕੀ ਆ ਅਸੀਂ ਪਿੰਡ ਵਾਸੀਆਂ ਦੇ ਨਾਲ ਬਿਲਕੁਲ ਨਾਲ ਖੜ੍ਹੇ ਹਾਂ, ਕਿਉਂਕਿ ਮੇਰੇ ਫਾਦਰ ਵੀ 30 ਸਾਲ ਸਰਪੰਚ ਰਹੇ ਨੇ। ਬਾਕੀ ਮੈਂ ਆਪਣੇ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਨੇ ਸਾਡੇ ਸਰਦਾਰ ਗੁਰਜੀਤ ਸਿੰਘ ਔਜਲਾ ਜੀ, ਮੈਂ ਆਪਣੇ ਪਿੰਡ ਦੀ ਸਮੱਸਿਆ ਉਹਨਾਂ ਨੂੰ ਦੱਸ ਚੁੱਕਾ ਵਾਂ। ਹੋ ਸਕਦਾ ਅਸੀਂ ਜਲਦੀ ਤੋਂ ਜਲਦੀ ਉਹਨਾਂ ਨਾਲ ਮੀਟਿੰਗ ਕਰਕੇ ਆਪਣੇ ਨੌਸ਼ਹਿਰੇ ਦੀ ਸਮੱਸਿਆ ਹੱਲ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ ਮੈਂ।
ਤੁਸੀਂ ਮੌਕੇ ਤੇ ਪਹੁੰਚੇ ਜੇ, ਇੱਥੇ ਕਾਫੀ ਸਮੱਸਿਆ ਆ ਰਹੀ ਹੈ ਲੋਕਾਂ ਨੂੰ, ਕੱਲ੍ਹ ਧਰਨੇ ਦਾ ਵੀ ਲਿਖਿਆ ਗਿਆ, ਕੀ ਕਹਿਣਾ ਚਾਹੁੰਦੇ?
ਮੈਂ ਇਹਨਾਂ ਨੂੰ ਧਰਨੇ ਸੰਬੰਧੀ ਦੱਸਣ ਆਇਆ ਵਾਂ ਕਿ ਧਰਨਾ ਸਮੱਸਿਆ ਦਾ ਹੱਲ ਨਹੀਂ। ਇਸ ਸੰਬੰਧੀ ਤੁਸੀਂ ਜੋ ਤੁਹਾਨੂੰ ਪਾਣੀ ਦੀ ਸਮੱਸਿਆ ਆ ਰਹੀ ਹੈ, ਸਿਵਲ ਪ੍ਰਸ਼ਾਸਨ ਨੂੰ ਆਪਣਾ ਉਸ ਸੰਬੰਧੀ ਮੰਗ ਪੱਤਰ ਦਿਓ, ਜਿਸ 'ਤੇ ਉਹ ਕਾਰਵਾਈ ਕਰਨਗੇ। ਜੇ ਤੁਸੀਂ ਆਪਣਾ ਮੰਗ ਪੱਤਰ ਦਿੰਦੇ, ਪ੍ਰਸ਼ਾਸਨ ਆਣ ਕੇ ਉਸ ਸੰਬੰਧੀ ਆਪਣੀ ਆਣ ਕੇ ਲਊਗਾ, ਉਹਦੀ ਬਾਈਟ ਲਊਗਾ ਜੀ।
ਜਿਹੜਾ ਡੇਅਰੀ ਆ, ਡੇਅਰੀ ਦੇ ਕਰਕੇ ਇਹਨਾਂ ਨੇ ਜਿਹੜਾ ਮੰਗ ਪੱਤਰ ਦਿੱਤਾ, ਧਰਨੇ ਦਾ ਲਿਖਿਆ ਸੀ ਡੇਅਰੀ ਦੇ ਬੰਦ, ਉਹਦੇ ਬਾਰੇ ਕੀ ਕਾਰਵਾਈ?
ਇਸ ਸੰਬੰਧੀ ਸਿਵਲ ਪ੍ਰਸ਼ਾਸਨ ਨੇ ਜੋ ਵੀ ਲਿਖ ਕੇ ਦਊਗਾ, ਉਹਨਾਂ ਦਾ ਕਾਰਵਾਈ ਬਣਦੀ। BDP ਸਾਹਿਬ ਨੂੰ ਆਪਣਾ ਮੰਗ ਪੱਤਰ ਦੇਣ ਕਿ ਜਿਹੜਾ ਕਿ ਡੇਅਰੀਆਂ ਕਰਕੇ ਜਾਂ ਸਾਡੇ ਸੀਵਰੇਜ ਬੰਦ ਹੋ ਰਹੇ ਆ, ਜਿਹੜਾ ਪਾਣੀ ਸੜਕਾਂ 'ਤੇ ਆ ਰਿਹਾ ਜਾਂ ਛੱਪੜ ਦੀ ਖਲਾਈ ਹੋਣ ਵਾਲੀ ਹੈ, ਉਸ ਸੰਬੰਧੀ ਜੋ ਵੀ ਇਹਨਾਂ ਦੀ ਮੰਗ ਹੈ ਉਹ DC ਸਾਹਿਬ ਤੀਕਾਂ ਪਹੁੰਚਾਉਣ BDPO ਰਾਹੀਂ।
ਅੱਜ
ਇਸ ਸੰਬੰਧੀ ਧਰਨਾ ਸਮੱਸਿਆ ਦਾ ਹੱਲ ਨਹੀਂ ਗਾ।
ਕੀ ਆਸ਼ਵਾਸਨ ਦਵਾਇਆ ਤੁਸੀਂ ਪਹੁੰਚੇ ਲੋਕਾਂ ਨੂੰ?
ਇਹ ਆਪਣਾ ਮੰਗ ਪੱਤਰ ਦੇਣ, ਪ੍ਰਸ਼ਾਸਨ ਇਹਨਾਂ ਨੂੰ ਜ਼ਰੂਰ ਸੁਣੂਗਾ, ਪ੍ਰਸ਼ਾਸਨ ਇਹਨਾਂ ਦੇ ਨਾਲ ਹੈ।
ਤਾਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਇਲਾਕੇ ਦਾ ਜਿਹੜਾ ਵਿਕਾਸ ਹੁੰਦਾ ਹੈ ਕਿ ਨਹੀਂ ਹੁੰਦਾ। ਤਾਂ ਤੁਸੀਂ ਜੁੜੇ ਰਹਿਣਾ lokraajtv ਨਾਲ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਰਿਪੋਰਟਰ ਵਿਨੋਦ ਕੁਮਾਰ, lokraajtv।